ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar diary farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਤੇ ਅੱਜ ਆ ਗਏ ਆ ਘੋਗੇ ਪਿੰਡ ਦੇ ਵਿੱਚ ਤੇ ਤੁਹਾਨੂੰ ਵਿਖਾਲਣ ਲੱਗੇ ਝੋਟੀਆਂ ਟੌਪ ਟੌਪ ਦੀਆਂ, ਤਾਜ਼ੀਆਂ ਸੂਈਆਂ ਵੀ ਤੇ ਜਿਨ੍ਹਾਂ ਦੀ ਤੁਸੀਂ ਝਾਕ 'ਚ ਰਹਿੰਦੇ ਜੋ ਹਰ ਟਾਈਮ, ਤੋਕੜਾਂ ਗੱਭਣਾ। ਤੋਕੜਾਂ ਗੱਭਣਾ ਵੀ ਚੈੱਕ ਪਾਸ ਵੀਰ ਦੇ ਕੋਲ ਆ। ਤੇ ਕਰਦੇ ਸਾਰੀ ਡਿਟੇਲ ਤੇ ਕੱਲੀ ਕੱਲੀ ਦੀ ਤੁਹਾਨੂੰ ਜਾਣਕਾਰੀ ਦਵਾਂਗੇ ਤੇ ਕੱਲੀ ਕੱਲੀ ਦੀ ਡਿਟੇਲ ਸ਼ੇਅਰ ਕਰਾਂਗੇ। ਤੇ ਵੇਖਿਓ ਪੂਰੀ ਵੀਡੀਓ, ਕਰਿਓ ਸੰਪਰਕ। ਚੰਗੀਆਂ ਮਈਆਂ ਚੈੱਕ ਪਾਸ ਵੀ ਤੇ ਤਾਜ਼ੀ ਸੂਈ ਵੀ। ਤੇ ਪੁੱਛਦੇ ਆ ਵੀਰ ਨੂੰ ਸਾਰੀ ਗੱਲਬਾਤ ਤੇ ਕਰਕੇ ਤੁਹਾਡੇ ਨਾਲ ਕੱਲੀ ਕੱਲੀ ਦੀ ਡਿਟੇਲ ਸ਼ੇਅਰ ਤੇ ਤੁਹਾਨੂੰ ਦੱਸਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਕਿਰਪਾ ਪਰਮਾਤਮਾ ਦੀ ਜੀ।
ਕੈਮ ਸਿਹਤਾਂ?
ਸਿਹਤਾਂ ਪੂਰੀਆਂ ਕਾਇਮ ਜੀ।
ਐਡਰੈਸ ਬੋਲ ਦਿਓ ਜੀ।
ਐਡਰੈਸ ਵੀਰ ਜੀ, ਪਿੰਡ ਆਪਣਾ ਘੋਗਾ ਜੀ।
ਹਾਂਜੀ।
ਤਹਿਸੀਲ ਬਟਾਲਾ।
ਹਾਂਜੀ।
ਡਿਸਟ੍ਰਿਕਟ ਗੁਰਦਾਸਪੁਰ ਆ।
ਹਾਂਜੀ।
ਤੇ ਨੰਬਰ ਹੈਗਾ ਵਾ 78140 88635।
ਹਾਂਜੀ। ਫੇਰ ਬੋਲ ਦਿਓ ਜੀ।
78140 88635 ਵੀਰ ਜੀ ਨੰਬਰ ਆ।
ਹਾਂਜੀ।
ਬਾਕੀ ਸਕਰੀਨ ਤੇ ਵੀ ਆਉਣ ਡਿਆ ਹੋਣਾ ਵਾ।
ਹਾਂਜੀ ਹਾਂਜੀ।
ਤੇ ਅੱਜ ਤੋਕੜਾਂ ਗੱਭਣਾ ਆਪਣੇ ਕੋਲ ਚੈੱਕ ਪਾਸ ਹੈਗੀਆਂ ਜੀ।
ਠੀਕ ਜੀ।
ਤੇ ਇੱਕ ਤਾਜੀ ਬੱਚੇ ਵਾਲੀ ਵੀ ਹੈਗੀ ਜੀ।
ਤੇ ਠੀਕ ਜੀ, ਆਪਾਂ ਤਾਜੀ ਤੋਂ ਸ਼ੁਰੂਆਤ ਕਰੀਏ ਕਿ ਤੋਕੜਾਂ ਤੋਂ?
ਤੇ ਤਾਜੀ ਤੋਂ ਕਰ ਲੈਨੇ ਆ। ਇੱਕ ਤਾਜੀ ਆ, ਦੋ ਚੈੱਕ ਪਾਸ ਆ।
ਤਾਜੀ ਤੋਂ ਕਰ ਦਿਓ। ਦੋ ਚੈੱਕ ਪਾਸ ਤੋਕੜਾਂ ਗੱਭਣਾ, ਜਿਨ੍ਹਾਂ ਦੀ ਹਰ ਟਾਈਮ ਲੋਕ ਮੰਗਦੇ ਰਹਿੰਦੇ ਜੀ।
ਤੋਕੜਾਂ ਗੱਭਣਾ। ਹਾਂਜੀ ਹਾਂਜੀ, ਬਾਖੜਾ ਬਾਖੜਾ ਬਾਖੜਾ।
ਹਾਂ, ਸਹੀ ਗੱਲ ਹੈ ਜੀ।
ਹਾਂਜੀ, ਇਹ ਤਾਜੀ ਸੂਈ ਜੇ।
ਤੇ ਦੱਸੋ ਜੀ ਇਹਦੇ ਵੱਲੋਂ ਜੀ। ਇਹ ਆਹ ਬੱਚਾ ਜੀ।
ਹਾਂਜੀ, 12 ਕੁ ਦਿਨ ਹੋ ਗਏ ਸੂਈ ਨੂੰ।
ਕੱਟਾ ਮਗਰ ਜੀ।
ਕੱਟਾ ਜੇ। ਤੇ ਬਾਕੀ ਸਾਫ ਸੂਫ ਬੜੀ ਆ ਭਾਈ, ਵੇਖੋ ਲੇਵਾ।
ਠੀਕ ਹੈ ਜੀ। ਖੋਲ ਦਿਓ ਜੀ, ਤੋੜ ਕੇ ਵਿਖਾਲ ਦਿੰਦੇ ਆਪਾਂ। ਥੱਲਿਓਂ ਚੰਗਿਆ ਜੁਗਾੜ ਲਾਇਆ। ਤੇ ਕਿੰਨਾ ਦੁੱਧ ਹੈ ਜੀ ਹੁਣ?
ਹਾਂਜੀ, ਦੁੱਧ ਭਾਜੀ 8 ਕਿਲੋ ਜੇ।
8 ਕਿਲੋ ਦੁੱਧ ਹੈ ਜੀ।
ਬਾਕੀ ਚਵਾਈ ਚੁਈ ਵਧੀਆ ਵਾ, ਧਾਰ ਧੂਰ ਬੋਲੀ ਆ।
ਠੀਕ ਹੈ ਜੀ।
ਤੇ ਬਾਕੀ ਮੈਂ ਜਿੰਨੀ ਹੈਗੀ ਸਾਫ ਸੁਥਰੀ ਆ, ਬਾਕੀ ਜਾਇਜ਼ ਕੀਮਤ ਦੇ ਉੱਤੇ ਆ।
ਵੇਖੋ ਜੀ, ਕਰੋ ਜੀ ਚੈੱਕ ਲੇਵਾ ਲੂਆ।
ਕਰੋ ਚੈੱਕ, ਕੁਆਲਿਟੀ ਵਾਲੀ ਆ, ਇੱਕ ਰੰਗ ਕਾਲੀ ਆ। ਬਾਕੀ ਰੇਟ ਵੀ ਨਾਰਮਲ ਜਾਇਜ਼ ਹੋਊਗਾ। ਠੰਡੀ ਠੁੰਡੀ ਵੀ ਮਹੀਂ ਵਧੀਆ ਵਾ, ਇਦਾਂ ਗੱਲ ਹੀ ਕੋਈ ਨਹੀਂ। ਲਓ ਲਓ, ਗੱਲ ਹੀ ਕੋਈ ਨਹੀਂ।
ਲਓ ਜੀ,
ਚਵਾਈ ਚੁਈ ਵਧੀਆ ਵਾ, ਬਾਕੀ ਰੇਟ ਜਮਾਂ ਜਾਇਜ਼ ਕਰਾਂਗੇ। ਤੇ ਤੋਕੜਾਂ ਗੱਭਣਾ ਵਿਖਾਉਂਦੇ ਆ, ਐਂਡ ਤੱਕ ਜੁੜੇ ਰਹੋ ਵੀਡੀਓ 'ਚ।
ਸਹੀ ਗੱਲ ਹੈ ਜੀ। ਵੇਖੋ ਜੀ, ਕਰੋ ਜੀ ਚੈੱਕ।
ਸਾਫ ਸੂਫ ਬੜੀ ਮੈਂ ਤੇ ਆਈ ਭਾਜੀ ਮੇਰੇ ਕੋਲ ਅੱਜ ਸਵੇਰੇ ਹੀ ਆ, ਅੱਜ ਹੀ ਆਈ, ਇਹਨੇ ਵੀ ਜ਼ਿਆਦਾ ਦਿਨ ਹੋਏ ਆ।
ਅੱਜ ਹੀ ਆਈ ਆ। ਆ ਸਾਂਭਣ ਵਾਲੀ ਆ, ਕਿਸੇ ਦੀ ਸਾਂਭ ਕਿੱਦਾਂ ਦੀ, ਕਿਸੇ ਦੀ ਕਿੱਦਾਂ ਦੀ।
ਸਾਂਭਣ ਵਾਲੀ ਆ, ਦੁੱਧ ਸਾਂਭ ਕੇ ਵਧੂਗੀ।
ਹਾਂਜੀ,
ਬਾਕੀ ਵੇਖੋ ਲੇਵਾ ਲੂਆ ਬਹੁਤ ਕੁਆਲਿਟੀ ਵਾਲਾ ਵਾ।
ਇਹ ਥੱਲਿਓਂ ਤੇ ਜੁਗਾੜ ਥੱਲੇ ਚੰਗਾ ਲੱਗਾ ਜੀ।
ਹਾਂਜੀ ਹਾਂਜੀ, ਬਾਕੀ ਮਹੀਂ ਬੜੀ ਚੰਗੀ ਸਾਫ ਸੁਥਰੀ ਆ।
ਦੱਸੋ ਜੀ ਫਿਰ ਇਹਦੇ ਵੱਲੋਂ।
ਡਿਮਾਂਡ ਵੀਰ ਜੀ ਕਰਨ ਨੂੰ ਇਹਦੀ 75,000 ਕਰ ਦਈਏ, ਇਹ 73,000 ਦੀ ਦੇ ਦਿੰਨੇ ਆ।
ਹਾਂਜੀ, ਕੋਈ ਲਾਸਟ ਫਿਕਸ ਜਿਹਾ ਹੀ ਕਰ ਦਈਏ।
ਫਿਕਸ ਜਿਹਾ ਕਰ ਦਈਏ ਫਿਰ ਜਮਾਂ ਹੀ ਜਾਇਜ਼ 70,000 ਦੀ ਦੇਤੀ, ਜਾਇਜ਼ ਦੇਤੀ ਜੇ।
ਹਾਂਜੀ, 70,000 ਦੀ ਜਮਾਂ ਹੀ ਜਾਇਜ਼ ਕੀਮਤ ਜੀ।
ਬਾਕੀ ਥਣ ਲੇਵੇ ਦੀ ਵੇਖੋ ਕੁਆਲਿਟੀ ਮੈਂ ਬੋਈ ਜੋ ਦੁੱਧ ਵਾਲੀ ਆ, ਦੁੱਧ 11 ਕਿਲੋ ਪਾ ਦੂਗੀ ਸਾਂਭ ਕੇ ਦੋ ਚਾਰ ਦਿਨ।
ਵਿਖਾਲਤੀ ਜੀ, ਥਣ ਲੇਵਾ ਤਾਂ ਬਹੁਤ ਆ ਜੀ। ਵੇਖੋ ਜੀ, ਕਰੋ ਜੀ ਚੈੱਕ।
ਮਾਰਨਾ ਜੇ।
ਥੱਲਿਓਂ ਲੇਵਾ ਤੇ ਬਹੁਤ ਸਾਫ ਸੁਥਰੀ ਆ।
ਮੇਰੇ ਕੋਲ ਵੀ ਅੱਜ ਹੀ ਆਈ ਆ, ਸਾਂਭਣਗੇ ਵੀਰ ਭਰਾ 2-4 ਦਿਨ ਤੇ ਦੁੱਧੋਂ ਵਧੂਗੀ।
ਸਹੀ ਗੱਲ ਹੈ ਜੀ।
ਅੱਜ ਆਈ, ਅੱਜ ਕੀ ਪਾ ਦੇਣਾ ਇਹਨੂੰ ਵਿਚਾਰੀ ਨੂੰ।
ਸਹੀ ਗੱਲ ਹੈ ਜੀ।
ਤੇ ਮੈਂਹ ਚੰਗੀ ਉਦਾਂ।
ਇਹਦੇ ਵੱਲੋਂ ਦੱਸੋ ਜੀ ਹੁਣ।
ਇਹ ਭਾਜੀ ਤੋਕੜ ਗੱਭਣ ਜੇ।
ਹਾਂਜੀ।
3 ਮਹੀਨੇ ਦੀ ਚੈੱਕ ਪਾਸ ਆਪਾਂ ਕਰਾ ਲਈ, ਵੀਰ ਭਰਾ ਕੋਈ ਕਰਾ ਸਕਦਾ।
ਜਿਹੜਾ ਕੋਈ ਮਰਜ਼ੀ ਚੈੱਕ ਕਰਵਾਵੇ।
ਭਾਵੇਂ ਸਾਡੇ ਘਰੇ ਡਾਕਟਰ ਲੈ ਗਿਆ ਜੇ, ਭਾਵੇਂ ਆਪਣੇ ਆਨਲਾਈਨ ਮੰਗਾਉਣੀ ਤੇ ਘਰੇ ਉਤਰਦੇ ਚੈੱਕ ਕਰਾ ਸਕਦਾ।
ਉੱਤਰ ਕੇ ਗੱਡੀ ਵਾਲੇ ਦੇ ਹੁੰਦੇ ਆ, ਚੈੱਕ ਕਰਵਾਵੇ।
ਹਾਂਜੀ ਹਾਂਜੀ, ਸਾਡੇ ਕੋਲ ਵੀਡੀਓ ਵੀ ਬਣੀ ਪਈ ਹੁੰਦੀ ਹੈ ਡੰਗਰ ਚੈੱਕ ਹੋਏ ਦੀ।
ਨਹੀਂ ਚਲੋ ਕੋਈ ਚੈੱਕ ਕਰਵਾ ਲੇ, ਕੱਲ ਨੂੰ ਗਰੰਟੀ ਲਾਮੇ ਖਤਮ ਜੀ।
ਆਪਣੀ ਤਸੱਲੀ ਕਰ ਲੈ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਕਿੰਨੇ ਟਾਈਮ ਦੀ? 3 ਮਹੀਨੇ ਦੀ ਗੱਭਣ ਤੇ ਦੁੱਧ ਜੀ?
ਦੁੱਧ ਭਾਜੀ ਹੈਗਾ ਇਹਦੇ ਕੋਲ 7 ਕਿਲੋ।
7 ਕਿਲੋ ਦੁੱਧ ਤੇ 3 ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਹਾਂਜੀ ਹਾਂਜੀ, ਚੈੱਕ ਪਾਸ ਆ, ਚਵਾਈ ਚੂਈ ਵਧੀਆ ਵਾ, ਧਾਰ ਧੂਰ ਪੋਲੀ ਆ, ਮੈਂਹ ਵੱਡੀ ਆ, ਕੱਦ ਵਜਨ ਵਾਲੀ ਆ।
ਕਰੋ ਜੀ ਚੈੱਕ।
ਸੱਜਰ ਨੇ ਦੁੱਧ 13 ਕਿਲੋ ਪਾਇਆ ਮੈਂ ਨੇ।
ਚੰਗੀ ਮੈਂਹ ਆ ਜੀ।
ਕਰੋ ਚੈੱਕ, ਕੁਆਲਿਟੀ ਵਾਲੀ ਆ,
ਲਓ ਜੀ, ਥਣ ਬਹੁਤ ਗਿੱਠ ਗਿੱਠ ਤੇ ਲੱਗੇ ਆ।
ਵੱਡੀ ਮੈਂਹ ਭਾਜੀ ਵੱਡੀ।
ਵੇਖੋ ਜੀ। ਬਾਕੀ ਇੱਕ ਮੇਨ ਗੱਲ ਹੋਰ ਜਿਹੜੀ ਆ ਵੀ ਇਹ ਸੂਣੀਆਂ ਜਿਹੜੇ ਟਾਈਮ ਤੇ ਆ।
ਹਾਂਜੀ, ਗਰਮੀ ਦੇ ਵਿੱਚ ਸੂਣੀਆਂ ਵਾ।
ਹਾਂ, ਇਹ ਬਾਜ਼ਾਰ 'ਚ ਸੂਣੀਆਂ ਜਦੋਂ ਨੂੰ ਬਾਜ਼ਾਰ ਪੂਰਾ ਉੱਠ ਜਾਣਾ ਜੀ।
ਬਿਲਕੁਲ ਬਿਲਕੁਲ। ਥਣ ਲੇਵਾ ਵੇਖ ਸਕਦੇ ਤੁਸੀਂ, ਕੁਆਲਿਟੀ ਕੁਆਲਿਟੀ ਵਧੀਆ ਵਾ।
ਲਓ ਜੀ, ਮੇਨ ਗੱਲ ਆ ਜਿਹੜੀ ਵੀ ਜਿਹਨੇ ਸਾਂਭਣੀ ਆ ਉਹਨੂੰ 2 ਰੁਪਈਏ ਦੇਣਗੀਆਂ ਜਿਹੜੇ ਟਾਈਮ ਤੇ ਸੂਣੀਆਂ ਵਾ।
ਬਿਲਕੁਲ ਬਿਲਕੁਲ ਭਾਜੀ, ਪਿੱਠ ਬਣੇ ਦੀ ਵੀ ਬੜੀ ਸਾਫ਼ ਆ ਨਾ।
ਬਾਕੀ ਥੱਲਿਓਂ ਸਾਫ ਸੁਥਰੀ ਮੈਂਹ ਵਾ, ਕੱਲਾ ਕੱਲਾ ਥਣ ਆ, ਕਰ ਲਓ ਚੈੱਕ ਜੀ। ਬਾਕੀ ਜਿਹੜੇ ਟਾਈਮ ਤੇ ਸੂਣੀ ਆ ਤੁਹਾਨੂੰ ਉਦੋਂ ਰੁਪਈਏ ਵਟਾਉਣੇ ਹੀ ਵਟਾਉਣੇ ਜੀ ਇਹਨੇ, ਕਿਉਂਕਿ ਚੰਗੇ ਟਾਈਮ ਤੇ ਸੂਣਾ ਵਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਭਾਜੀ। ਤੇ ਬਾਕੀ ਡਿਮਾਂਡ ਜਮਾ ਜਾਇਜ਼ ਕਰਾਂਗੇ, ਮੁੱਲ ਇਹਦਾ ਕਰਨ ਨੂੰ ਭਾਵੇਂ 75 ਕਰ ਦਈਏ, ਪਰ ਹਾਂਜੀ 3000 ਛੋੜ ਕਰ ਦਈਏ।
ਹਾਂਜੀ ਹਾਂਜੀ, ਜੈ ਜੀ। ਹਾਂ ਦੱਸਿਓ। ਹਾਂਜੀ, ਜਿਹੜੀ ਸਾਂਭਿਆ ਵੀ ਕਿਸੇ ਨੂੰ ਰੁਪਈਏ ਫੇਰ ਦੋ ਦਵੇ। ਲਓ ਜੀ, ਜਿੰਨੇ ਦਾ ਤੁਹਾਡਾ ਮਨ ਆ ਜਾਇਜ਼ ਜਿਹਾ ਕਰ ਦਿਓ ਜੀ।
ਜਮਾ ਦੇਣ ਵਾਲਾ ਰੇਟ 70,000 ਦੀ ਵੱਡੀ ਮੈਂਹ, ਗਰਮੀ ਦੇ ਵਿੱਚ ਸੂਣੀ ਆ, ਉਦੋਂ ਬਾਜ਼ਾਰ ਪੂਰਾ ਤੇਜ਼ ਹੋਣਾ ਵਾ।
ਹਾਂਜੀ, ਬਾਜ਼ਾਰ ਕੋਈ 3 ਮਹੀਨਿਆਂ ਦਾ ਹਿਸਾਬ ਲਾ ਲੇ ਵੀ ਐ ਪੂਰੇ ਬਾਜ਼ਾਰ 'ਚ ਸੂਣੀ।
ਹਾਂਜੀ, ਬਾਕੀ 7 ਕਿਲੋ ਦੁੱਧ ਹੈਗਾ ਜੇ। ਮੈਂਹ ਵੇਖੋ ਕਿੱਡੀ ਸਾਫ਼ ਆ ਤੇ ਕਿੱਡਾ ਕੱਦ ਵਜੂਦ ਪਰੇ ਹੋਈ, ਬਹੁਤ ਸਾਫ਼ ਹੈ, ਡਰਦੀ ਕੈਮਰੇ ਤੋਂ।
ਕੋਈ ਸਾਫ਼ ਹੈ ਪੂਰੀ ਜੀ। ਵਿਖਾਲਤੀ ਜੀ, ਵਿਖਾਲਤੀ। ਥਣ ਕੱਲਾ ਕੱਲਾ ਲੱਗਾ ਜੀ, ਵੇਖੋ। ਨਹੀਂ ਵਿਖਾਲਤੀ ਜੀ, ਥਣ ਦੋਹਰਾ ਥਣ ਆ।
ਹਾਂ, ਮੈਂ ਤੇ ਥੱਕ ਹੀ ਕੋਈ ਨਹੀਂ ਭਾਜੀ।
ਬਾਕੀ ਚੋਣ ਇਹਦੀ ਖਰੀ ਹੋਣੀ ਜਿੰਨਾ ਥਣ ਚੰਗਾ।
ਹਾਂਜੀ ਹਾਂਜੀ, ਜਮਾ ਭਾਜੀ ਜੱਸ ਨੂੰ ਹੀ 70,000 ਦੀ ਦੇ ਦਿੱਤੀ ਮੈਂ।
ਕੋਈ ਜਾਇਜ਼ ਜੈਸ ਨੂੰ ਹੀ ਕਰ ਦੋ, ਕੋਈ ਹੋਰ ਮਾਨ ਤਾਨ।
ਬਿਲਕੁਲ ਕਰੀ ਦਿੱਤਾ ਭਰਾਵਾਂ ਦਾ ਮਾਣ ਤਾਣ, ਡਿਮਾਂਡ ਹੀ ਬੜੀ ਤੋਕੜ ਗੱਭਣ ਦੀ।
70,000 ਦੀ।
ਹਾਂਜੀ, ਲੱਭਦੀ ਨਹੀਂ ਬਾਹਰੋਂ ਕਰੀਏਗੀ।
ਲਓ ਜੀ, 70,000 ਦੀ ਜੀ।
ਤੇ ਬਾਕੀ ਸਾਫ ਬੜੀ ਮੈਂ, ਦੂਜਾ ਸੂਆ ਵਾ, ਕਿਆ ਕਿਆ ਚੀਜ਼ਾਂ ਸੱਜਰਾਂ ਜਿਹਾ ਲੇਵਾ ਲਈ ਜਾਣ ਡਈ ਆ।
ਵਿਖਾਲਤੀ ਜੀ, ਵਿਖਾਲਤੀ। ਠੀਕ ਹੈ, ਠੀਕ ਹੈ ਜੀ। ਤੇ
ਬਾਕੀ ਹੁਣ 15 ਕਿਲੋ ਵਾਲੀ ਮੈਂਹ ਵਿਖਾਉਂਦੇ, ਸੱਜਰ ਨੇ 15 ਕਿਲੋ ਦੁੱਧ ਪਾਇਆ ਜੇ, 6 ਕਿਲੋ ਦੁੱਧ ਹੁਣ 4.5 ਦੀ ਚੈੱਕ ਪਾਸ ਹੋ ਗਈ ਜੇ।
ਲਓ ਜੀ, 15 ਸਾਢੇ ਚੌਵਾਂ ਦੀ ਗੱਭਣ ਤੇ 6 ਕਿਲੋ ਦੁੱਧ।
ਹਾਂਜੀ, 6 ਕਿਲੋ ਦੁੱਧ ਜੇ, ਚਵਾਈ ਵਧੀਆ, ਮੈਂਹ ਵੱਡੀ ਸਿਰੇ ਦੀ ਮੈਂਹ, ਫੁੱਲ ਵੱਡਾ ਕੱਦ ਜਿਹਨੂੰ ਆਖ ਦਿੰਦੇ ਉਹ ਚੀਜ਼ ਆ।
ਠੀਕ ਠੀਕ ਹੈ। ਲਓ ਜੀ, ਤੋਕੜ ਗੱਭਣ ਚੈੱਕ ਪਾਸ ਆ ਗਈ ਜੀ।
ਚੈੱਕ ਪਾਸ ਜਿਹਨੂੰ ਆਖ ਦਿੰਦੇ ਬਾਕੜ ਬਾਕੜ ਮਾਲਵੇ ਚ
ਵੇਖੋ ਜੀ, ਗੱਭਣ ਤੋਕੜ ਆ ਗਈ, ਚੈੱਕ ਪਾਸ ਆ ਗਈਆਂ ਜੀ।
ਹਰਿਆਣੇ ਦੀ ਆ। ਹਾਂ,
ਲਓ ਜੀ, ਕਰੋ ਜੀ ਚੈੱਕ।
ਜਿੰਨਾ ਮਰਜ਼ੀ ਤਸੱਲੀ ਕਰੋ ਮੈਂ ਦੀ।
ਐ ਤਸੱਲੀ ਕਰੋ ਜੀ, ਪੂਰੀ ਵੱਡੀ ਹੈ।
ਮੈਂ ਨਾ ਸ਼ੱਕ ਹੀ ਕੋਈ ਨਹੀਂ ਤੇ ਬੇਲ ਬੂਲ ਬੜੀ ਲੰਬੀ, ਕੱਦ ਵੇਖ ਲਓ ਕਿੱਥੇ ਆਉਣ ਡਿਆ ਮੈਂ ਦਾ।
ਵੇਖੋ ਜੀ, ਕਰੋ ਜੀ ਚੈੱਕ।
ਐ ਤਸੱਲੀ ਨਾਲ ਵੇਖਣ ਵੀਰ ਭਰਾ।
ਲੇਵੇ ਦੇ ਨਾੜਾਂ ਨੂੜਾਂ ਵੀ ਆ ਜੀ, ਬਾਕੀ ਫੇਰ ਚੰਗੇ ਟਾਈਮ ਦੇ ਸੋਹਣੇ।
ਮੈਂ ਨਾ ਭਾਜੀ ਕੁਆਲਿਟੀ ਬਹੁਤ ਜ਼ਿਆਦਾ ਮੈਂ ਦੀ ਤੇ ਕਿੱਡੀ ਵੱਡੀ ਮੈਂ, ਛੋਟੀ ਕਿਤੇ
ਹਾਂਜੀ, ਲਓ ਜੀ, ਫੇਰ ਘੁਮਾ ਦਿਓ ਇੱਕ ਵਾਰ ਜੀ, ਫੇਰ ਦਿਖਾਲ ਦਈਏ ਤੋਰ ਕੇ। ਵੇਖੋ ਜੀ,
ਅੰਦਰ ਨੂੰ ਜਾਂਦੀਆਂ ਨਾ। ਆ ਵੇ ਕਿੱਡੀ ਮੈਂ ਆਈ ਸੂਰ ਕਿੱਡੀ।
ਵੇਖੋ ਜੀ,
ਦੇਖੋ, ਕਰੋ ਚੈੱਕ।
ਲਓ ਜੀ, ਕਰੋ ਜੀ ਚੈੱਕ।
ਤੋਕੜ ਗੱਬਣ ਬਾਖੜ ਮੈਂ ਸਾਢੇ ਚੌਵਾਂ ਦੀ ਗੱਬਣ। ਜਦੋਂ ਤੇ ਸੂਣੀ ਪੂਰੇ ਬਾਜ਼ਾਰ ਦੇ ਸਿਰੇ ਤੇ ਸੂਣੀ ਆ।
ਸਹੀ ਗੱਲ ਆ ਜੀ।
ਦੁੱਧ ਦੇ ਵੀ ਡੱਕੇ ਲਾ ਦੂਗੀ ਤੇ ਪੈਸੇ ਵਟਣੇ ਜਿੰਨੇ ਖੁੱਲੇ ਵੱਟ ਸਕਦਾ।
ਵੇਖੋ ਜੀ, ਕਰੋ ਜੀ ਚੈੱਕ।
FD
ਤੋਕੜ ਗੱਬਣ ਚੈੱਕ ਪਾਸ ਤੇ ਵੱਡੀ ਮੈਂਹ, ਦੁੱਧ ਵੀ ਤੁਹਾਨੂੰ ਦਈ ਜਾਣਾ ਤਾਂ ਗਾਂ ਫੇਰ ਟਾਈਮ ਚੰਗੇ ਤੇ ਸੂਣਾ।
FD ਵਾਲਾ ਕੰਮ। ਦੁੱਧ ਅਜੇ 8 ਮਹੀਨੇ ਦੇਈ ਜਾਣਾ ਇਹਨੇ।
8ਵੇਂ ਮਹੀਨੇ ਤੱਕ ਦੁੱਧ ਦੇ ਦੂਗੀ।
ਵੇਖੋ ਭਾਜੀ ਮੈਂ ਕਿੱਡੀ ਆ ਵੀ, ਨਾੜਾਂ ਨੂੜਾਂ ਹੀ ਬੜੀਆਂ ਮੈਂ ਦੀਆਂ ਤੇ।
ਥਣ ਥੁਣ ਚੈੱਕ ਕਰ ਲਓ ਲਾਗੇ ਤੋਂ। ਹਾਂਜੀ, ਜਦੋਂ ਸੂਗੀ ਤੁਹਾਡਾ ਮੁੱਲ ਮੋੜੂਗੀ ਸਾਂਭ ਦਾ।
ਬਾਕੀ ਮੁੱਲ ਮੋੜੂਗੀ ਭਾਜੀ, ਸਿਰੇ ਦੀ ਮੈਂ ਭਾਜੀ।
ਹਾਂ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਆਖਣ ਦੀਆਂ ਗੱਲਾਂ, ਮੈਂ ਤੇ ਸ਼ੱਕ ਹੀ ਕੋਈ ਨਹੀਂ ਆ।
ਨਹੀਂ ਜੀ, ਕੋਈ ਗੱਲ ਹੀ ਨਹੀਂ। ਤੇ ਦੱਸੋ ਜੀ ਹੁਣ ਇਹਦੀ ਕੀਮਤ ਵੀ।
ਹਾਂਜੀ ਭਾਜੀ, ਮੁੱਲ ਕਰਨ ਨੂੰ ਇਹਦਾ 80,000 ਕਰਦੇ ਜੇ, 75,000 ਦੀ ਦੇ ਦਿੰਦੇ ਆ।
ਹਾਂਜੀ, ਕੋਈ ਜੈਸ ਨੋ ਜੀ ਇਹ ਵੀ ਕਰ ਦਿਓ।
ਜੈਸ ਨੂੰ 73 ਦੀ ਦੇਤੀ ਆ, 1000 ਛੱਡਤਾ ਵੀਰ, 72,000 ਦੀ ਦੇਤੀ।
1000 ਹੋਰ ਜਾਣ ਦੋ, 72 ਦੀ।
ਸਾਢੇ ਚੌਵਾਂ ਮਹੀਨਿਆਂ ਦੀ ਗੱਭਣ ਜੇ, ਆਪਾਂ ਚੈੱਕ ਕਰਾ ਲਈ, ਵੀਰ ਭਰਾ ਕਰਾ ਸਕਦਾ ਵਾ।
ਠੀਕ ਜੀ।
6 ਕਿਲੋ ਦੁੱਧ ਜੇ, ਵੀਰ ਭਰਾ ਸਾਂਭੇ ਵਧਾ ਸਕਦਾ।
ਹੋਰ ਕੋਈ ਮਾਣ ਤਾਣ?
ਜਮਾਂ ਹੁਣ ਤੇ ਦਾਤਾ ਗਏ, ਜਮਾਂ ਜਾਇਜ਼ ਹੀ ਕਰਤਾ 72,000 ਦੀ।
ਕੋਈ ਥੋੜਾ ਬਹੁਤਾ?
ਮੈਂ ਬੜੀ ਵੱਡੀ ਜੇ, ਸਿਰੇ ਦੀ ਮੈਂ ਵਾ ਤੇ ਦੁੱਧ ਵਾਲੀ ਆ।
ਨਹੀਂ, ਮਹੀਂ ਚੰਗੀ ਆ। ਹਾਂ, ਮਹੀਆਂ ਤਿੰਨੇ ਹੀ ਚੰਗੀਆਂ ਜੀ।
ਡੇਅਰੀ ਵਾਲੇ ਦੇ ਮਤਲਬ ਦੀ ਵੀ ਹੈਗੀ ਆ, ਘਰ ਰੱਖਣ ਵਾਲੇ ਮਤਲਬ ਦੀ ਵੀ ਹੈਗੀ ਆ, ਜਿਹੜਾ ਮਰਜ਼ੀ ਲੈ ਜੇ, ਨਜ਼ਾਰੇ ਬੰਦ ਹੋ ਗਏ।
ਤੇ ਨੰਬਰ ਬੋਲ ਦਿਓ ਜੀ ਆਪਣਾ ਫੇਰ।
ਨੰਬਰ ਹੈਗਾ 78140 88635, 78140 88635 ਵੀਰ ਜੀ ਨੰਬਰ ਆ।
ਹਾਂਜੀ, ਫੇਰ ਬੋਲ ਦਿਓ ਜੀ।
ਬਾਕੀ ਸਕਰੀਨ ਤੇ ਵੀ ਆਉਣ ਡਿਆ, ਆਨਲਾਈਨ ਜਿੱਥੇ ਮਰਜ਼ੀ ਮੰਗਵਾ ਸਕਦਾ ਕੋਈ, ਕੋਈ ਚੱਕਰ ਨਹੀਂ ਆ, ਦੂਰਦਾਰ ਪੈਂਡੇ ਦਾ ਕੋਈ ਗੱਲ ਨਹੀਂ।
ਹਾਂਜੀ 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 ਹਾਂਜੀ। ਬਾਕੀ ਤਿੰਨੇ ਮੱਝਾਂ ਜਿਹੜੀਆਂ ਤਿੰਨੇ ਚੰਗੀਆਂ।
ਚੰਗੀਆਂ ਕੁਆਲਿਟੀ ਵਾਲੀਆਂ।
ਬਾਕੀ ਕੋਈ ਨੰਬਰ ਲਾ ਲੇ, ਸੰਪਰਕ ਕਰ ਲੇ।
ਹਾਂਜੀ ਵੇਖੋ ਭਾਜੀ ਮੈਂ ਕੀ ਚੀਜ਼ ਆ, ਪਾਂਡੀ ਲਈ ਫਿਰਦੀ ਥੱਲੇ।
ਵੇਖੋ ਜੀ, ਚੰਗੀ ਮੈਂਹ ਜੀ, ਲਈ ਫਿਰਦੀ ਜੀ।
ਬਾਕੀ ਦਿਲੋਂ ਧੰਨਵਾਦ, ਭੁੱਲ ਚੁੱਕ ਗਲਤੀ ਦੀ ਮਾਫੀ, ਚੜ੍ਹਦੀ ਕਲਾ ਰੱਖੇ ਪ੍ਰਮਾਤਮਾ ਸਭ ਦੀ।
ਠੀਕ ਠੀਕ ਹੈ ਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।